ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਅੱਜ ਗਏ ਅਸੀਂ ਰਮਦਾਸ ਤੇ ਉੱਥੋਂ ਅਸੀਂ ਲਿਆਂਦੇ ਮਿੱਟੀ ਦਾ ਤਵਾ ਤੇ ਆਂਹਦੇ ਇੱਥੇ ਰੋਟੀ ਬੜੀ ਵਧੀਆ ਬਣਦੀ ਆ ਤੇ ਅਸੀਂ ਲਿਆਂਦੇ ਦੋ ਗਲਾਸ ਨਾਲ ਮਿੱਟੀ ਦੇ, ਇੱਕ ਆਹ ਆ ਤੇ ਇੱਕ ਆਹ ਆ, ਇੱਕ ਪਲਕ ਵਾਸਤੇ, ਇੱਕ ਅਭੀ ਵਾਸਤੇ। ਤੇ ਹੁਣ ਅਸੀਂ ਇੱਥੇ ਰੋਟੀ ਬਣਾ ਕੇ ਵੇਖਾਂਗੇ ਨਾ ਕਿ ਕਿਸ ਤਰ੍ਹਾਂ ਦੀ ਰੋਟੀ ਬਣਦੀ ਆ, ਵਧੀਆ ਬਣਦੀ ਆ ਕਿ ਜਾਂ ਨਹੀਂ ਬਣਦੀ। ਉਹ ਕਹਿੰਦਾ ਕਿ ਹੁਣ ਜਦੋਂ ਜਿਹਦੇ ਕੋਲ ਅਸੀਂ ਲਿਆਂਦਾ ਨਾ, ਮਤਲਬ ਭਾਈ ਕੋਲ, ਉਹ ਕਹਿੰਦਾ ਸੀ ਵੀ ਤੇਲ ਇਹਨੂੰ ਲਾ ਕੇ ਨਾ ਚੰਗੀ ਤਰ੍ਹਾਂ ਕੌੜਾ ਤੇ ਇੱਧਰਲੀ ਸਾਈਡ ਤੇ ਵੀ ਲਾ ਦਿਓ, ਜਦੋਂ ਇਹ ਸੁੱਕ ਜੂਗਾ ਫਿਰ ਇਹਨੂੰ ਇੱਧਰਲੀ ਸਾਈਡ ਤੇ ਵੀ ਤੇਲ ਕੌੜਾ ਲਾ ਦਾਂਗੇ, ਇੱਧਰ ਵੀ ਲਾ ਦਾਂਗੇ ਤੇ ਫਿਰ ਰੋਟੀ ਬਣਾਵਾਂਗੇ ਵੀ ਕਿਸ ਤਰ੍ਹਾਂ ਦੀ ਰੋਟੀ ਬਣਦੀ ਆ, ਚੰਗੀ ਬਣਦੀ ਆ ਕਿ ਮਾੜੀ ਬਣਦੀ ਆ, ਹੁਣ ਪਤਾ ਲੱਗੂਗਾ ਪਕਾ ਕੇ। ਤੇ ਜਦੋਂ ਪਕਾਵਾਂਗੇ ਫਿਰ ਤੁਹਾਨੂੰ ਦੱਸਾਂਗੇ। ਤੇ ਮੈਨੂੰ ਵੇਖਣ ਨੂੰ ਬੜਾ ਵਧੀਆ ਲੱਗਾ। ਮੈਂ ਵੀ ਲਿਆ, ਇੱਕ ਹੋਰ ਬੁੱਢੀ ਨੇ ਲਿਆ ਸੀ ਤੇ ਨਾਲੇ ਮੇਰੀ ਜਠਾਣੀ ਦਰਾਣੀ ਨੇ ਲਿਆ ਨਾਲ, ਅਸੀਂ ਤਿੰਨ ਜਣਿਆਂ ਨੇ ਲਿਆ ਇਹ ਤਵਾ। ਚਲੋ ਵੇਖਦੇ ਹਾਂ ਕਿੱਦਾਂ ਦੀ ਬਣਦੀ ਰੋਟੀ, ਫਿਰ ਤੁਹਾਨੂੰ ਦੱਸਾਂਗੇ। ਉਹ ਭਾਈ ਕਹਿੰਦਾ ਸੀ ਕਿ ਚਾ ਕੇ ਤੁਸੀਂ 2 ਘੰਟੇ, 2-3 ਘੰਟੇ ਇਹਨੂੰ ਭਿਉਂ ਦਿਓ, ਜਿਹੜਾ ਪਾਣੀ ਇਹਦਾ ਵੀ ਸੁੱਕ ਜੂਗਾ ਤੇ ਫਿਰ ਮਤਲਬ ਜਦੋਂ ਅਸੀਂ ਰੋਟੀ ਰੂਟੀ ਬਣਾਵਾਂਗੇ ਫਿਰ ਪਾਟੂਗਾ ਨਾ ਇਹ ਤਵਾ। ਤੇ ਪਹਿਲਾਂ ਲੋਕੀ ਮਿੱਟੀ ਦੇ ਭਾਂਡੇ ਵਰਤਦੇ ਹੁੰਦੇ ਸੀ। ਹਾਂਜੀ, ਤੇ ਪਹਿਲੀ ਵਾਰੀ ਲੋਕੀ ਕੁੱਜਾ ਵੀ ਲਿਆਉਂਦੇ ਪਾਣੀ ਵਾਸਤੇ, ਪੀਣ ਵਾਸਤੇ ਮਿੱਟੀ ਦਾ। ਅਸੀਂ ਉਹ ਤੇ ਨਹੀਂ ਚਲੋ ਲਿਆਂਦਾ, ਅਸੀਂ ਆਖਿਆ ਚੱਲ ਮਿੱਟੀ ਦਾ ਆਹ ਵੇਖਦੇ ਹਾਂ ਲਿਆ ਕੇ ਤਵਾ, ਇਹ ਬੜਾ ਵਧੀਆ ਲੱਗਾ। ਪਿੱਛੇ ਡੰਡੀ ਵੇਖੋ ਕਿੰਨੀ ਪਿਆਰੀ ਬਣੀ ਤੇ ਸਟੈਂਡ ਜਿਹਾ ਬਣਿਆ ਵਾ, ਕਿੰਨਾ ਵਧੀਆ ਵੇਖਣ ਨੂੰ ਲੱਗਣ ਡਿਆ ਹਨਾ। ਤੇ ਚਲੋ ਬਣਾਵਾਂਗੇ ਤੇ ਫਿਰ ਰੋਟੀ ਤੇ ਫਿਰ ਦੱਸਾਂਗੇ। ਇਹ 2-3 ਘੰਟੇ ਹੋ ਗਏ ਨੇ ਭਿੱਜੇ ਨੂੰ, ਹੁਣ ਇਹਨੂੰ ਕੱਢ ਦਿੰਦੇ ਆ ਬਾਹਰ, ਇਹਨੂੰ ਸੁਕਾ ਲੈਂਦੇ ਆ ਤੇ ਫਿਰ ਇਹਨੂੰ ਤੇਲ ਲਾ ਲਾਂਗੇ। ਜੋ ਇਹ ਵੀ ਮਤਲਬ ਆਹ ਰੋਟੀ ਪਾ ਕੇ ਵੇਖਦੇ ਭਲਾ ਕਿੱਦਾਂ ਦੀ ਬਣਦੀ ਹੈ। ਚੰਗੀ ਬਣੇ ਕਿਤੇ। ਸੇਕ ਜ਼ਿਆਦਾ ਥੋੜਾ ਲੇਟ ਲੱਗਦਾ ਵਾ ਕਿਉਂਕਿ ਮਿੱਟੀ ਦਾ ਨਾ ਸੇਕ ਗਰਮ ਤੇ ਬੜਾ ਹੋਇਆ ਵਾ। ਤਾਂ ਨਹੀਂ ਪੱਕਣ ਡਈ ਕਿਉਂਕਿ ਅਸੀਂ ਇਹਨੂੰ ਗਰਮ ਨਹੀਂ ਜ਼ਿਆਦਾ ਹੋਣ ਦਿੱਤਾ। ਜੇ ਇਹਨੂੰ ਜ਼ਿਆਦਾ ਗਰਮ ਕਰਦੇ ਤੇ ਫੇਰ ਰੋਟੀ ਵਧੀਆ ਬਣਨੀ ਹੈ। ਮੈਂ ਕਹਿੰਦੀ ਚੁੱਲ੍ਹੇ ਤੇ ਬਣਾਓ ਨਾ ਤੇ ਫੇਰ ਵਧੀਆ ਬਣਦੀ ਆ। ਮੈਂ ਤੇ ਗੈਸ ਤੇ, ਮੈਂ ਕਿਹਾ ਚੱਲ ਬਣਾ ਕੇ ਵੇਖ ਲੈਂਦੀ ਹਾਂ।
ਚੁੱਲ੍ਹਾ ਹੈਗਾ ਨਹੀਂ?
ਚੁੱਲ੍ਹਾ ਤਾਂ ਹੈ ਨਹੀਂ ਨਾ, ਆਹੋ ਤਾਂ ਹੀ ਤੇ ਕਰਕੇ ਆਖਣ ਡਈ। ਨਾਲੇ ਸਾਡਾ ਬਾਲਣ ਵੀ ਨਹੀਂ ਹੈਗਾ। ਤੇ ਮੈਂ ਕਿਹਾ ਇੱਥੇ ਵੇਖਨੇ ਪਕਾ ਕੇ, ਸੇਕ ਨੂੰ ਲੱਗਦਾ ਹੈਗਾ ਪਰ ਲੱਗਦਾ ਲੇਟ ਆ। ਔਰ ਚਿਪਕ ਜਾਂਦੀ ਨਾਲੇ ਰੋਟੀ ਨੂੰ। ਮੈਂ ਤਾਂ ਆਖਿਆ ਵਧੀਆ ਹੋਊਗਾ, ਹੁਣ ਵੇਖੋ ਕਿੱਦਾਂ ਦਾ। ਦੂਜਾ ਚੱਕੀ ਦੇ ਨਾਲ ਪਲਟ ਕੇ ਵੇਖਨੇ। ਸੇਕ ਨਹੀਂ ਨਾ ਲੱਗਦਾ।
ਲੈ, ਲਾ ਵੇਖੋ, ਇਹ ਪੱਕੀ ਹੈ। ਮੈਂ ਆਖਿਆ ਰੋਟੀ ਫੁੱਲੂਗੀ ਵੀ, ਫੁੱਲਣ ਤੇ ਗਈ ਹੈ ਵੈਸੇ। ਚਲੋ, ਜਿਹਨੇ ਵੀ ਲਿਆਉਣਾ ਹੋਊਗਾ ਰਮਦਾਸੋਂ ਲੈ ਆਇਓ, ਜਿਨ੍ਹਾਂ ਦੇ ਘਰ ਬਾਲਣ ਜ਼ਿਆਦਾ ਤੇ ਚੁੱਲ੍ਹਾ ਹੈਗਾ। ਸਾਡੇ ਤੇ ਗੈਸ ਆ ਤੇ ਇਸ ਕਰਕੇ ਔਖਾ ਕੰਮ ਆ। ਪੱਕ ਹੀ ਗਈ ਹੈ, ਚਲੋ ਅਕਸਰ ਵੇਖੋ, ਪੱਕ ਹੀ ਗਈ, ਵਧੀਆ ਪੱਕੀ ਆ। ਚਲੋ, ਜਿਹਨੇ ਲਿਆਉਣਾ ਉਹ ਲੈ ਆਇਓ ਰਮਦਾਸੋਂ, ਪਰ ਸਾਨੂੰ ਠੀਕ ਠੀਕ ਹੀ ਲੱਗਾ ਮੈਨੂੰ ਤੇ। ਇੱਧਰ ਸਾਈਡ ਕੱਚੀ ਹੈ ਜੀ। ਚਲੋ ਠੀਕ ਹੈ ਫਰੈਂਡਸ, ਮੈਂ ਤੁਹਾਨੂੰ ਦੱਸਣਾ ਸੀ ਵੀ ਸਹੀ ਆ ਕਿ ਨਹੀਂ। ਉਹ ਤਾਂ ਸਹੀ ਆ, ਵਧੀਆ ਹੈ, ਵਧੀਆ। ਹੁਣ ਸੇਕ ਜਦੋਂ ਲੱਗਦਾ ਗਿਆ ਫਿਰ ਪੱਕਦੀਆਂ ਜਾਣੀਆਂ ਹਜੇ ਮਤਲਬ। ਫਰੈਂਡਸ, ਮੈਂ ਤੁਹਾਨੂੰ ਐਵੇਂ ਆਖਣ ਡਈ ਹਾਂ ਵੀ ਸਹੀ ਨਹੀਂ ਆ, ਪਰ ਬਹੁਤ ਵਧੀਆ, ਕਿਉਂਕਿ ਪਈ ਤੰਦੂਰੀ ਫੁਲਕੇ ਵਾਂਗੂ ਲੱਗਦੀ ਆ। ਪਹਿਲੀ ਰੋਟੀ ਜਿਹੜੀ ਉਹ ਇਸ ਤਰ੍ਹਾਂ ਆਈ ਤੰਦੂਰੀ ਫੁਲਕੇ ਵਾਂਗੂ, ਤੇ ਦੂਸਰਾ ਫੁਲਕਾ ਜਿਹੜਾ ਵਾ ਉਹ ਵੀ ਬਹੁਤ ਵਧੀਆ ਵੇਖੋ ਲੱਥ ਗਿਆ। ਤੇ ਤੁਸੀਂ ਵੀ ਲੈ ਕੇ ਆਇਓ ਮਿੱਟੀ ਦਾ ਤਵਾ ਤੇ ਬਣਾਇਓ ਰੋਟੀ ਤੇ ਖਾਇਓ, ਨਾਲੇ ਉਹ ਵੀ ਠੰਡੀ ਮਿੱਟੀ ਦੇ ਭਾਂਡੇ ਦੀ। ਵੇਖੋ, ਐ ਰੋੜੀ ਗਈ ਰੋਟੀ, ਪਰ ਲੱਥਦੀ ਗਰਮ ਗਰਮ ਆ, ਉਸੇ ਵੇਲੇ ਲਾਹੋ ਤੇ ਖਾਓ, ਕਿਉਂਕਿ ਲਾਹ ਕੇ ਰੱਖਣ ਨਾਲ ਫਿਰ ਆਕੜ ਜਿਹੀ ਜਾਂਦੀ, ਤੁਹਾਨੂੰ ਪਤਾ ਮਿੱਟੀ ਦੇ। ਤੇ ਜਦੋਂ ਅਸੀਂ ਲਾਵਾਂ, ਨਾਲ ਨਾਲ ਹੀ ਖਾਈ ਜਾਓ, ਨਾਲ ਨਾਲ ਇੱਕ ਜਣਾ ਲਾਹੀ ਜਾਵੇ ਤੇ ਦੂਜਾ ਜਣਾ ਖਾਈ ਜਾਵੇ, ਤੇ ਬਹੁਤ ਵਧੀਆ ਲੱਗਾ ਮੈਨੂੰ। ਚਲੋ ਠੀਕ ਹੈ, ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।